ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਧੁਰ ਖਸਮੇ ਕਾ ਹੁਕਮ ਪਿਆ, ਵਿਣ ਸਤਿਗੁਰ ਚੇਤਿਆ ਨਾ ਜਾਏ। ਸਤਿਗੁਰ ਮਿਲਿਐ ਅੰਤਰ ਰਵ ਰਹਿਆ, ਸਦਾ ਰਹਿਆ ਲਿਵ ਲਾਏ। ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਜਨਮ ਮਰਨ ਕਾ ਭਉ ਗਿਆ, ਜੀਵਨ ਪਦਵੀ ਪਾਏ। ਨਾਨਕ ਏ ਮਰਤਬਾ ਤਿਸਨੂੰ ਦੇ ਜਿਸਨੂੰ ਕਿਰਪਾ ਕਰੇ ਰਜਾਏ।
ਡੰਡਉਤ ਬੰਦਨ ਅਨਿਕ ਵਾਰ ਸਰਬ, ਨਾਨਕ ਦੇ ਕਰ ਹੱਥ। ਸ਼ਬਦ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵਡਭਾਗੇ ਹਾਂ ਜੋ ਸੰਧਿਆ ਦੇ ਵੇਲੇ ਪਾਤਸ਼ਾਹ ਜੀ ਦੀ ਪਾਵਨ ਗੋਦ ਅੰਦਰ ਜੁੜ ਬੈਠ ਕੇ ਆਪਾਂ ਸਾਰੇ ਜਣੇ ਸਤਿਗੁਰਾਂ ਦੀ ਬਾਣੀ ਦੇ ਨਾਲ ਸਤਿਗੁਰਾਂ ਦੀ ਕਿਰਪਾ ਸਦਕਾ ਸਾਂਝ ਪਾ ਰਹੇ ਹਾਂ। ਆਪ ਜੀ ਨੇ ਗੁਰੂ ਦੀ ਗੋਦ ਵਿੱਚ ਜੁੜ ਬੈਠ ਕੇ ਬੜੇ ਪ੍ਰੇਮ ਤੇ ਪਿਆਰ ਦੇ ਨਾਲ ਸਤਿਗੁਰਾਂ ਦੀ ਬਾਣੀ ਸੋ ਦਰ ਦੇ ਪਾਠ ਸਰਵਣ ਕੀਤੇ ਨੇ। ਅਰਦਾਸ ਬੇਨਤੀ ਤੋਂ ਉਪਰੰਤ ਹੁਕਮਨਾਮਾ ਔਰ ਆਪ ਜੀ ਨੇ ਲੜੀਵਾਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚੋਂ ਪਾਵਨ ਸ਼ਬਦ ਸਰਵਣ ਕੀਤਾ ਹੈ। ਅੱਜ ਦਾ ਪਾਵਨ ਸ਼ਬਦ ਜੋ ਆਪ ਜੀ ਨੇ ਸਰਵਣ ਕੀਤਾ ਹੈ, ਸ਼ਬਦ ਤੀਸਰੇ ਪਾਤਸ਼ਾਹ ਮਹਾਰਾਜ ਧੰਨ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਆਪ ਜੀ ਨੇ ਸੁਣਿਆ ਹੈ। ਪਾਵਨ ਪਵਿੱਤਰ ਅੰਗ 556 ਅੰਗ ਤੇ ਇਹ ਸ਼ਬਦ ਸੁਭਾਇਮਾਨ ਸੁਸ਼ੋਭਿਤ ਹੈ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਗੁਰ ਫਤਿਹ ਪ੍ਰਵਾਨ ਕਰਿਓ। ਸਰਬੱਤ ਮਾਈ ਭਾਈ ਗੱਜ ਕੇ ਫਤਿਹ ਬੁਲਾਓ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਅਪਾਰ ਬੇਅੰਤ ਰਹਿਮਤ ਹੈ ਆਪਣੇ ਤੇ ਕਿ ਆਪਾਂ ਨੂੰ ਆਪਣਾ ਪਿਤਾ, ਆਪਣਾ ਬਾਪੂ, ਆਪਣਾ ਗੁਰੂ ਆਪਣੇ ਤੋਂ ਦੂਰ ਨਹੀਂ ਕਰਦਾ, ਆਪਣੇ ਨਾਲ ਮਿਲਾ ਲੈਂਦਾ ਹੈ। ਸਾਨੂੰ ਭੁੱਲਿਆਂ ਨੂੰ, ਭਟਕਿਆਂ ਨੂੰ, ਕੁਰਾਹੇ ਪਿਆ ਹੋਇਆਂ ਨੂੰ ਬਾਹੋਂ ਫੜ ਕੇ ਆਪਣੇ ਨਾਲ, ਆਪਣੇ ਲਾਗੇ, ਆਪਣੀ ਗੋਦ ਵਿੱਚ ਬਿਠਾ ਲੈਂਦਾ ਹੈ। ਇਹ ਸਭ ਤੋਂ ਵੱਡੀ ਬਖਸ਼ਿਸ਼ ਹੈ ਆਪਣੇ ਤੇ। ਆਓ ਆਪਾਂ ਸਾਰੇ ਜਣੇ ਸਤਿਗੁਰਾਂ ਦੀ ਬਾਣੀ, ਗੁਰੂ ਸ਼ਬਦ ਨਾਲ ਜੁੜੀਏ ਜੀ। ਪਾਤਸ਼ਾਹ ਜੀ ਦੀ ਬਾਣੀ ਦਾ ਕੀ ਫਰਮਾਨ ਹੈ?
ਧੁਰ ਖਸਮੇ ਕਾ ਹੁਕਮ ਭਇਆ ਬਿਨ, ਸਤਿਗੁਰ ਚਿਤਿਆ ਨਾ ਜਾਏ।
ਧੁਰ, ਆਪਾਂ ਕਈ ਵਾਰੀ ਧੁਰ ਤੇ ਵਿਚਾਰ ਕੀਤੀ ਹੈ। ਧੁਰ ਕਹਿੰਦੇ ਨੇ ਮੁੱਢ ਨੂੰ। ਇਹ ਆਪਣੀ ਬੋਲੀ ਹੈ, ਕੋਈ ਵੱਖਰੀ ਬੋਲੀ ਨਹੀਂ। ਧੁਰ ਕਿਹਨੂੰ ਕਹਿੰਦੇ ਨੇ ਜੀ? ਮੁੱਢ ਨੂੰ, ਸ਼ੁਰੂਆਤ। ਜਿਵੇਂ ਆਪਾਂ ਉਦਾਹਰਨ ਤੌਰ ਤੇ ਵੀ ਆਪਾਂ ਜਲੰਧਰ ਤੋਂ ਜਾਣਾ ਹੋਵੇ ਅੰਮ੍ਰਿਤਸਰ ਮੰਨ ਲਓ, ਜਾਂ ਆਪਾਂ ਹਜ਼ੂਰ ਸਾਹਿਬ ਜਾਣਾ ਹੋਵੇ, ਦਿੱਲੀ ਜਾਣਾ ਹੋਵੇ, ਤੇ ਆਪਾਂ ਨੂੰ ਕੋਈ ਉੱਥੇ ਬੰਦਾ ਪੁੱਛੇ, ਭਾਈ ਕਿੱਥੋਂ ਆਇਆ? ਤੇ ਆਪਾਂ ਕਹੀਏ ਵੀ ਅਸੀਂ ਜਲੰਧਰ ਤੋਂ ਆਏ ਆ। ਤੇ ਪੁੱਛ ਲਵੇ ਕੋਈ ਭਾਈ ਕੋਈ ਰਸਤੇ ਵਿੱਚ ਕੋਈ ਸਟੇ, ਤੇ ਆਪਾਂ ਉਹਨੂੰ ਕਵਾਂਗੇ, ਨਹੀਂ ਭਾਈ, ਅਸੀਂ ਧੁਰ ਤੋਂ ਚੜ੍ਹੇ ਸੀ ਤੇ ਧੁਰ ਹੀ ਪਹੁੰਚ ਗਏ। ਸ਼ੁਰੂਆਤ ਸ਼ੁਰੂ ਤੇ ਐਂਡ ਧੁਰ। ਸਾਡੀ ਸ਼ੁਰੂਆਤ ਧੁਰ ਕੀ ਹੈ? ਆਪਾਂ ਕਈ ਵਾਰੀ ਇਸ ਵਿਸ਼ੇ ਤੇ ਵੀ ਵਿਚਾਰ ਕੀਤੀ ਹੈ। ਜਿਹੜਾ ਜੀਵਨ ਦੀ ਸ਼ੁਰੂਆਤ ਹੈ, ਜੀਵਨ ਦਾ ਧੁਰ ਹੈ, ਉਹ ਸਾਡਾ ਹੈ ਬਚਪਨ, ਸਾਡਾ ਜਨਮ, ਬਚਪਨ। ਪਾਤਸ਼ਾਹ ਕਹਿੰਦੇ, ਧੁਰ ਖਸਮੇ ਕਾ ਹੁਕਮ ਪਿਆ। ਵੇਖੋ, ਸਾਡੇ ਤੇ ਗੁਰੂ ਦਾ ਹੁਕਮ ਹੋ ਗਿਆ। ਖਸਮ, ਖਸਮ ਮੀਨਜ਼ ਪਰਮੇਸ਼ਰ, ਵਾਹਿਗੁਰੂ, ਅਕਾਲ ਪੁਰਖ, ਗੋਡ। ਉਸ ਮਾਲਕ ਨੇ ਸਾਡੇ ਤੇ, ਜੇ ਤੇ ਅਸੀਂ ਗੁਰੂ ਨਾਲ ਜੁੜੇ ਹੋਏ ਆ ਧੁਰ ਤੋਂ, ਸਾਡੇ ਵੱਡੇ, ਸਾਡੇ ਬਾਪੂ, ਸਾਡੇ ਮਾਤਾ ਪਿਤਾ, ਉਹ ਮਾਲਕ ਨਾਲ, ਗੁਰੂ ਨਾਲ ਜੁੜੇ ਹੋਏ ਨੇ, ਤੇ ਕੁਦਰਤੀ ਬੱਚਿਆਂ ਤੇ ਅਸਰ ਪੈਂਦਾ। ਆਪਾਂ ਇੱਥੇ ਵੀ ਕਈ ਵਾਰੀ, ਜੇ ਸਾਡੇ ਮਾਂ ਪਿਓ ਗੁਰੂ ਨਾਲ ਜੁੜੇ ਨੇ, ਰੱਬ ਨਾਲ ਜੁੜੇ ਨੇ, ਤੇ ਉਹ ਬੱਚਿਆਂ ਤੇ ਅਸਰ ਪੈਣਾ ਹੀ ਪੈਣਾ। ਜੇ ਸਾਡੇ ਮਾਤਾ ਪਿਤਾ ਕੁਰਾਹੇ ਪਏ ਹੋਏ ਨੇ, ਤੇ ਉਹ ਵੀ ਬੱਚਿਆਂ ਤੇ, ਉਹ ਜਿੱਦਾਂ ਦਾ ਸਾਡਾ ਘਰ ਦਾ ਰਹਿਣ ਬਹਿਣ, ਬੋਲ ਚਾਲ, ਸਾਡੇ ਘਰ ਦੇ ਵਿੱਚ ਜਿੱਦਾਂ ਦਾ ਵਾਤਾਵਰਨ ਹੈ, ਸਭ ਤੋਂ ਪਹਿਲਾਂ ਤੇ ਬੱਚੇ ਨੇ ਘਰ ਤੋਂ ਹੀ ਸਿੱਖਿਆ ਲੈਣੀ ਹੈ ਨਾ। ਸੁਬਹ ਉੱਠਣਾ ਘਰੇ, ਸੌਣਾ ਘਰੇ, ਖਾਣਾ ਘਰੇ, ਪਹਿਨਣਾ ਘਰੋਂ, ਮਤਲਬ ਸਭ ਤੋਂ ਪਹਿਲਾਂ ਘਰ ਹੀ ਹੈ। ਜੇ ਘਰੇ ਸਤਿਗੁਰਾਂ ਦੀ ਬਾਣੀ ਦਾ ਪ੍ਰਵਾਹ ਚੱਲ ਰਿਹਾ, ਅੰਮ੍ਰਿਤ ਵੇਲੇ ਉੱਠੇ ਆ, ਸਤਿਗੁਰਾਂ ਦੀ ਬਾਣੀ ਦਾ ਪ੍ਰਵਾਹ, ਬਾਪੂ ਵੱਲੇ ਦੇਖਿਆ ਉਹ ਵੀ ਨਿਤਨੇਮ ਡਿਆ ਕਰਨ, ਜਪਜੀ ਸਾਹਿਬ ਡਿਆ ਪੜ੍ਹਨ, ਬੇਬੇ ਵੱਲੇ ਵੇਖਿਆ ਉਹ ਵੀ ਵਾਹਿਗੁਰੂ ਵਾਹਿਗੁਰੂ, ਨਾਲੇ ਚਾਹ ਬਣਾ ਰਹੀ ਰਸੋਈ ਦੇ ਵਿੱਚ, ਨਾਲੇ ਪ੍ਰਸ਼ਾਦਾ ਤਿਆਰ ਕਰਦੀ ਹੈ ਤੇ ਨਾਲ ਕੀ ਕਰ ਰਹੀ ਹੈ? ਵਾਹਿਗੁਰੂ ਵਾਹਿਗੁਰੂ, ਹਨਾ। ਤੇ ਉੱਥੇ ਕੁਦਰਤੀ ਤੌਰ ਤੇ ਆਪਾਂ ਕਵਾਂਗੇ ਬੱਚੇ ਦੇ ਦਿਮਾਗ ਤੇ ਉਹ ਅਸਰ ਹੋਣਾ ਹੀ ਹੋਣਾ। ਉਹ ਕੀ ਹੈ ਜੀ? ਸਾਡਾ ਧੁਰ। ਉਹ ਉੱਥੇ ਸਾਡੇ ਉਦੋਂ ਆਪਾਂ ਕਹਿ ਸਕਦੇ ਹਾਂ ਕਿ ਉਦੋਂ ਸਾਡੇ ਤੇ ਗੁਰੂ ਕਿਰਪਾ ਕਰ ਰਿਹਾ, ਹੋ ਰਹੀ ਹੈ ਕਿਰਪਾ ਉਦੋਂ ਤੋਂ ਹੀ। ਪਾਤਸ਼ਾਹ ਜੀ ਕਿੱਡੇ ਪਿਆਰੇ, ਧੁਰ ਖਸਮੇ ਕਾ ਹੁਕਮ ਭਇਆ। ਧੁਰ ਤੋਂ ਗੁਰੂ ਦਾ, ਪਰਮੇਸ਼ਰ ਦਾ, ਖਸਮ ਦਾ, ਮਾਲਕ ਦਾ ਹੁਕਮ ਹੋ ਗਿਆ। ਤੇ ਪਾਤਸ਼ਾਹ ਕਹਿੰਦੇ, ਵਿਣ ਸਤਿਗੁਰ ਚੇਤਿਆ ਨਾ ਜਾਏ। ਕਹਿੰਦੇ ਸਤਿਗੁਰੂ ਤੋਂ ਬਗੈਰ ਉਸ ਪਰਮੇਸ਼ਰ ਪ੍ਰਭੂ ਨੂੰ ਚੇਤਿਆ ਨਹੀਂ ਜਾਇਆ ਜਾ ਸਕਦਾ, ਸਤਿਗੁਰੂ ਤੋਂ ਬਗੈਰ। ਤੇ ਸਤਿਗੁਰੂ ਸਾਡੇ ਕੌਣ ਨੇ ਜੀ? ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਹੁਣ ਬਹੁਤ ਦੁਨੀਆ ਤੇ ਲੋਕ ਨੇ ਜਿਹੜੇ ਚੇਤੇ ਕਰਦੇ ਨੇ, ਕੋਈ ਵਾਹਿਗੁਰੂ ਵਾਹਿਗੁਰੂ, ਕੋਈ ਰਾਮ ਰਾਮ, ਕੋਈ ਅੱਲਾ, ਕੋਈ ਖੁਦਾ, ਕੋਈ ਗੋਡ, ਕੋਈ ਬੀਠਲ, ਕੋਈ ਠਾਕੁਰ, ਹਨਾ, ਆਪਣੇ ਆਪਣੇ ਤਰੀਕੇ ਦੇ ਨਾਲ ਕਰੀ ਜਾ ਰਹੇ ਨੇ ਰੱਬ ਨੂੰ ਯਾਦ। ਪਰ ਕੋਈ ਕਿਸੇ ਤਰੀਕੇ ਨਾਲ ਕਰ ਰਿਹਾ ਹੈ, ਕੋਈ ਕਿਸੇ ਤਰੀਕੇ ਨਾਲ ਕਰ ਰਿਹਾ। ਕਰ ਕਿਉਂ, ਯਾਦ ਕਿਉਂ ਕਰ ਰਹੇ ਨੇ? ਕਿ ਅਸੀਂ ਰੱਬ ਦੇ ਨੇੜੇ ਹੋ ਜਾਈਏ। ਇਸੇ ਕਰਕੇ ਕਰਦੇ ਨਾ ਵੀ ਅਸੀਂ ਰੱਬ ਦੇ ਨੇੜੇ ਹੋ ਜਾਈਏ। ਪਰ ਨੇੜੇ ਹੋਣ ਦੀ ਬਜਾਏ ਉਹ ਰੱਬ ਤੋਂ ਦੂਰ ਹੋ ਰਹੇ ਨੇ। ਹੋਣਾ ਤੇ ਨੇੜੇ ਸੀ, ਪਰ ਜੇ ਗੁਰੂ ਨੂੰ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੁੱਛ ਕੇ ਅਸੀਂ ਯਾਦ ਨਹੀਂ ਕਰ ਰਹੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੁੱਛਣ ਤੋਂ ਬਗੈਰ ਹੀ ਅਸੀਂ ਆਪਣੀ ਆਪਣੀ ਮਰਜ਼ੀ ਨਾਲ ਰੱਬ ਨੂੰ ਧਿਆ ਰਹੇ ਹਾਂ, ਉਹਦੀ ਸੇਵਾ ਕਰ ਰਹੇ ਹਾਂ, ਤੇ ਅਸੀਂ ਰੱਬ ਦੇ ਨੇੜੇ ਹੋਣ ਦੀ ਬਜਾਏ ਰੱਬ ਤੋਂ ਦੂਰ ਹੋ ਰਹੇ ਹਾਂ। ਮੇਰੇ ਪਾਤਸ਼ਾਹ ਕਹਿੰਦੇ, ਭਾਈ ਵਿਣ ਸਤਿਗੁਰ, ਗੁਰੂ ਤੋਂ ਬਗੈਰ ਚੇਤਿਆ ਨਾ ਜਾਏ। ਸਪਸ਼ਟ ਜਿਹਾ ਹੀ ਹੈ ਵੀ ਗੁਰੂ ਤੋਂ ਬਗੈਰ ਜਿੰਨਾ ਮਰਜ਼ੀ ਤੂੰ ਰਾਮ ਰਾਮ ਕਰ ਲਾ, ਵਾਹਿਗੁਰੂ ਵਾਹਿਗੁਰੂ ਕਰ ਲਾ, ਪਰ ਜੇ ਤੂੰ ਗੁਰੂ ਦੀ ਮੱਤ ਨਹੀਂ ਹੈਗੀ ਤੇ ਵਿਣ ਸਤਿਗੁਰ ਚੇਤਿਆ ਨਾ ਜਾਏ। ਗੁਰੂ ਤੋਂ ਬਗੈਰ ਉਹ ਮਾਲਕ ਚੇਤਿਆ ਯਾਦ ਨਹੀਂ ਹੋਣਾ। ਚੇਤਨ ਦਾ ਭਾਵ ਅਰਥ ਕੀ ਹੁੰਦਾ ਜੀ? ਫੀਡ ਕਰ ਲੈਣਾ।
ਉਹਨੂੰ ਆਪਣੇ ਅੰਦਰ ਬਿਠਾ ਲੈਣਾ। ਹੁਣ ਕਿੰਨੇ ਕਿੰਨੇ ਆਪਾਂ ਦੇਖਦੇ ਆ ਵੀ ਕਿੰਨੇ ਕਿੰਨੇ ਭਾਈ ਜਿਹੜੇ ਰੱਬ ਨੂੰ ਚੇਤੇ ਰੱਖਦੇ ਨੇ, ਕਿੰਨਾ ਕਿੰਨੇ ਫੀਡ ਕੀਤਾ ਹੋਇਆ, ਕਿੰਨਾ ਕੁ ਰਿਕਵਰ ਕੀਤਾ ਹੋਇਆ, ਬਹੁਤ ਘੱਟ। ਹੁਣ ਇੱਥੇ ਗੁਰੂ ਘਰ ਤੇ ਆਪਾਂ ਰਾਮ ਰਾਮ ਵਾਹਿਗੁਰੂ ਵਾਹਿਗੁਰੂ ਕਰੀ ਜਾ ਰਹੇ ਆ, ਪਰ ਵੇਖਿਆ ਨਾ ਕਈ ਵਾਰੀ ਬਾਹਰ ਜਾ ਕੇ ਸਾਡੇ ਪਰਿਵਾਰ ਵਿੱਚ ਬੈਠ, ਉੱਥੇ ਫੇਰ ਰੱਬ ਵਿਸਰ ਜਾਂਦਾ। ਅਸਲ ਦੇ ਵਿੱਚ ਰੱਬ ਜੇ ਅੰਦਰ ਫੀਡ ਹੋ ਗਿਆ, ਅੰਦਰ ਬੈਠ ਗਿਆ ਚੇਤੇ, ਤੇ ਫੇਰ ਤੇ ਰੱਬ ਵਿਸਰਨਾ ਨਹੀਂ ਚਾਹੀਦਾ, ਪਰ ਉੱਥੇ ਜਾ ਕੇ ਵੀ ਰੱਬ ਸਾਡੇ ਤੋਂ ਵਿਸਰਿਆ। ਹੁਣ ਸੁਣਿਓ ਅਗਲੀ ਪੰਕਤੀ ਵਿੱਚ ਪਾਤਸ਼ਾਹ ਕੀ ਫਰਮਾਨ ਕਰਦੇ ਨੇ, ਸੁਣਿਓ। ਹਾਂਜੀ।
ਸਤਿਗੁਰ ਮਿਲਿਐ ਅੰਤਰ ਰਵ ਰਹਿਆ, ਸਦਾ ਰਹਿਆ ਲਿਵ ਲਾਏ।
ਸਤਿਗੁਰੂ ਦੇ ਮਿਲਿਆ ਪ੍ਰਭੂ ਮਨੁੱਖ ਦੇ ਹਿਰਦੇ ਵਿੱਚ ਵਸ ਪੈਂਦਾ ਹੈ। ਸਤਿਗੁਰ ਮਿਲਿਐ ਅੰਤਰ ਰਵ ਰਹਿਆ। ਸਤਿਗੁਰੂ ਨੂੰ ਅਸੀਂ ਮਿਲ ਪਏ ਤੇ ਮਾਲਕ ਸਾਡੇ ਅੰਦਰ ਵਸ ਗਿਆ। ਸਤਿਗੁਰ ਮਿਲਿਐ ਅੰਤਰ ਰਵ ਰਹਿਆ ਤੇ ਸਦਾ ਰਹਿਆ ਲਿਵ ਲਾਏ। ਜੇ ਤੁਸੀਂ ਗੁਰੂ ਨੂੰ ਯਾਦ ਰੱਖੋਗੇ, ਗੁਰੂ ਦੇ ਨਾਲ ਮੇਲ ਹੋ ਗਿਆ ਤੇ ਗੁਰੂ ਨੇ ਸਾਨੂੰ ਦੱਸ ਦਿੱਤਾ ਵੀ ਰੱਬ ਨੂੰ ਚੇਤੇ ਕਿਵੇਂ ਕਰਨਾ, ਗੁਰੂ ਨੇ ਸਾਨੂੰ ਦੱਸ ਦਿੱਤਾ ਵੀ ਰੱਬ ਨੂੰ ਯਾਦ ਕਿਵੇਂ ਰੱਖਣਾ। ਆਪਾਂ ਕਈ ਵਾਰੀ ਹੁਣ ਵੇਖੋ ਲੜੀਵਾਰ ਕਥਾ ਵਿਚਾਰ ਦਾ ਨਾ ਇਹ ਫਾਇਦਾ ਗੁਰਮੁਖ ਪਿਆਰਿਓ, ਮੇਰੀਓ ਭੈਣੋ, ਤੁਸੀਂ ਰੋਜ਼ ਆਉਂਦੇ ਹੋ ਤੇ ਤੁਹਾਨੂੰ ਬਾਹਲਾ ਮੈਨੂੰ ਲੱਗਦਾ ਔਖਾ ਨਹੀਂ ਹੋਣਾ ਵੀ ਰੱਬ ਨੂੰ ਚੇਤੇ ਕਿਵੇਂ ਰੱਖਣਾ, ਰੱਬ ਨੂੰ ਯਾਦ ਕਿਵੇਂ ਰੱਖਣਾ ਹਰ ਵਕਤ ਅੱਠੇ ਪਹਿਰ। ਹੁਣ ਜਿਹਨੇ ਕਿਤੇ ਕਦੇ ਆਉਣਾ, ਕਦੇ ਉਹਨੂੰ ਤਾਂ ਸਮਝਾਉਣਾ, ਦੁਬਾਰਾ ਤੋਂ ਫੇਰ ਦੱਸਣਾ ਪਊਗਾ ਨਾ ਵੀ ਜੇ ਬੰਦਾ ਹੁਣ ਰੱਬ ਨੂੰ ਚੇਤੇ ਕਿਵੇਂ ਰੱਖੇਗਾ ਭਾਈ, ਕਿਵੇਂ ਜਪੇਗਾ ਵਾਹਿਗੁਰੂ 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 ਵਾਹਿਗੁਰੂ, 24 ਘੰਟੇ ਕਿਵੇਂ ਜਪੇਗਾ ਤੂੰ? ਤੂੰ ਕਿਰਤ ਵੀ ਕਰਨੀ ਆ, ਕੰਮ ਧੰਦਾ ਵੀ ਕਰਨਾ। ਹੋ ਸਕਦਾ ਤੇਰਾ ਕੰਮ ਹੀ ਇਦਾਂ ਦਾ ਹੋਵੇ ਵੀ ਤੂੰ ਸਾਰਾ ਦਿਨ ਕੋਈ ਦਫ਼ਤਰ ਵਿੱਚ ਬੈਠਾ, ਮਗਰ ਲਾਈਨ ਲੱਗੀ ਹੈ ਤੈਨੂੰ ਪੁੱਛਣ ਵਾਲਿਆਂ ਦੀ, ਤੇ ਤੂੰ ਉਹਨਾਂ ਦੇ ਨਾਲ ਗੱਲਬਾਤ ਕਰੇਂਗਾ ਕਿ ਉਹ ਤੈਨੂੰ ਮੰਨ ਲਓ ਤੈਨੂੰ ਪੁੱਛ ਰਹੇ ਨੇ, ਤੇਰੀ ਡਿਊਟੀ ਹੈ ਆ ਰੇਲਵੇ ਸਟੇਸ਼ਨ ਤੇ ਮੰਨ ਲਓ ਆਪਾਂ ਗੱਲ ਉਦਾਹਰਨ ਤੌਰ ਤੇ ਗੱਲ ਕਰਦੇ, ਇੱਕ ਜਗ੍ਹਾ ਤੇ ਲਿਖਿਆ ਹੁੰਦਾ ਨਾ ਪੁੱਛ ਗਿੱਛ, ਪੁੱਛ ਗਿੱਛ ਲਿਖਿਆ ਹੁੰਦਾ, ਤੇ ਉੱਥੇ ਲਾਈਨ ਲੱਗੀ ਹੁੰਦੀ ਆ ਕਿ ਕਿਹੜੀ ਰੇਲ ਕਿੰਨੇ ਟਾਈਮ ਤੇ ਆਉਣੀ ਆ ਤੇ ਕਿੱਧਰ ਨੂੰ ਜਾਣੀ ਆ। ਉੱਥੇ ਲਾਈਨ ਲੱਗੀ ਹੋਈ ਹੈ ਪੁੱਛਣ ਵਾਲਿਆਂ ਦੀ, ਭਾਈ ਦਿੱਲੀ ਨੂੰ ਕਿੰਨੇ ਵਜੇ ਲਾਈਨ ਗੱਡੀ ਆਉਣੀ ਆ, ਤੇ ਅਗਾੜੀਓਂ ਉਹ ਬੰਦਾ ਕਰੀ ਜਾਵੇ ਰਾਮ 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 ਵਾਹਿਗੁਰੂ ਵਾਹਿਗੁਰੂ। ਉਹਦੀ ਡਿਊਟੀ ਨਹੀਂ ਨਾ ਉਹ ਕਿਸੇ ਨੂੰ ਕੀ ਪਤਾ ਲੱਗੂਗਾ ਵੀ ਉਹ ਡਿਊਟੀ ਤੇ ਆਪਣੀ ਨਹੀਂ ਦੇ ਰਿਹਾ। ਫਿਰ ਅਗਲੇ ਦਿਨ ਹੀ ਅਗਲੇ ਕੱਢ ਕੇ ਬਾਹਰ ਮਾਰਨਗੇ, ਭਾਈ ਜਾ ਘਰੇ ਬਹਿ ਕੇ ਰਾਮ ਰਾਮ ਕਰ, ਘਰੇ ਬਹਿ ਕੇ ਵਾਹਿਗੁਰੂ ਵਾਹਿਗੁਰੂ ਕਰ, ਹਨਾ। ਹੁਣ ਉਹ ਉੱਥੇ ਬੈਠਾ ਰਾਮ ਰਾਮ ਕਿਵੇਂ ਜਪੇ?
ਹੁਣ ਕਰਿਆਨੇ ਵਾਲੀ ਦੁਕਾਨ ਤੇ ਬੰਦਾ ਬੈਠਾ, ਉਹਨੇ ਸੌਦਾ ਵੇਚਣਾ। ਹੁਣ ਗਾਹਕ ਚਲੇ ਗਿਆ ਉਹਦੇ ਕੋਲੇ, ਭਾਈ ਮੈਨੂੰ ਖੰਡ 2 ਕਿਲੋ ਦੇ ਤੇ ਰੇਟ ਕੀ ਆ? ਉਹ ਗਾੜੀਓਂ ਕਹਵੇ ਨਹੀਂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਰਾਮ ਰਾਮ ਰਾਮ। ਗੱਡੀ ਚੱਲਣੀ? ਚੱਲੂ ਗੱਡੀ ਭਲਾ? ਨਹੀਂ ਚੱਲਣੀ। ਉਹਦੀ ਦੁਕਾਨ ਫੇਲ ਆ। ਹੁਣ ਉਹ ਇੱਕ ਡਾਕਟਰ ਹੈ, ਮੈਡੀਕਲ ਸਟੋਰ ਤੇ ਬੈਠਾ ਹੋਇਆ, ਉਹਦੇ ਕੋਲ ਦਵਾਈ ਲੈਣ ਵਾਸਤੇ ਕੋਈ ਗਿਆ, ਉਹ ਗਾੜੀਓਂ ਰਾਮ ਰਾਮ ਕਰੀ ਜਾਵੇ, ਵਾਹਿਗੁਰੂ ਵਾਹਿਗੁਰੂ, ਉਹਦੀ ਵੀ ਗੱਡੀ ਨਹੀਂ ਚੱਲਣੀ। ਹੁਣ ਆਪਾਂ ਗੁਰੂ ਸਾਹਿਬ ਜੀ ਕਹਿ ਰਹੇ ਨੇ, ਨਾਮਾ ਕਹੇ ਤਿਲੋਚਨਾ ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ। ਬੋਲੋ ਜੀ, ਚੀਤ ਨਿਰੰਜਣ ਨਾਲ। ਹੁਣ ਪਾਤਸ਼ਾਹ ਕਹਿੰਦੇ ਭਾਈ ਰਾਮ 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 ਕਿਵੇਂ ਜਪਣਾ, ਵਾਹਿਗੁਰੂ ਵਾਹਿਗੁਰੂ ਕਿਵੇਂ ਜਪਣਾ, ਆਠ ਪਹਿਰ ਹਰੇ ਹਰ ਗਾਈਏ, ਮਾਰਗ ਚਲਤ, ਰਸਤੇ ਤੇ ਵੀ ਜਾ ਰਿਹਾ ਤਾਂ ਵੀ ਰੱਬ ਨੂੰ ਯਾਦ, ਜੇ ਰਾਤ ਸੁੱਤਾ ਤਾਂ ਵੀ ਰੱਬ ਨੂੰ ਯਾਦ, ਕੰਮ ਕਾਰ ਕਰਦਾ ਤਾਂ ਵੀ ਰੱਬ ਨੂੰ ਯਾਦ। ਹੁਣ ਤੇਰਾ ਰੱਬ ਕਿਵੇਂ ਰੱਬ ਨੂੰ ਯਾਦ ਕਰੇਗਾ ਤੂੰ? ਹੁਣ ਗੱਲ ਇੱਥੇ ਆਣ ਕੇ ਫੇਰ ਨਿਬੜ ਜਾਂਦੀ ਹੈ ਨਾ ਵੀ ਬੰਦਾ ਮੰਨ ਲਓ ਅਸੀਂ ਕਰਿਆਨੇ ਦਾ ਕੰਮ ਕਰਦੇ ਹਾਂ, ਤੇ ਜੇ ਤੂੰ ਭਾਈ ਆਪਣੇ ਤੇਰੇ ਕੋਲੇ ਸੌਦਾ ਲੈਣ ਵਾਸਤੇ ਤੇਰੇ ਕੋਲੇ ਗਾਹਕ ਆ ਰਿਹਾ ਤੇ ਉਹਨੂੰ ਸਹੀ ਤੋਲ ਤੇ ਸ਼ੁੱਧ ਤੋਲ, ਇਹਦੇ ਵਿੱਚ ਰੱਬ ਹੈ, ਸਹੀ ਤੇ ਪੂਰਾ ਤੋਲਣਾ। ਤੇ ਤੂੰ ਰਾਮ ਰਾਮ ਰੱਬ ਵਾਹਿਗੁਰੂ ਵਾਹਿਗੁਰੂ ਸਮਝ ਲਾ ਜਪ ਰਿਹਾ। ਹੁਣ ਤੂੰ ਡਾਕਟਰ, ਅਸੀਂ ਤੇ ਡਾਕਟਰਾਂ ਦੇ ਜੇ ਪੋਲ ਖੋਲ੍ਹਣ ਤੇ ਆ ਜੀ ਤੇ ਆਪਾਂ ਵੇਖ ਰਹੇ ਡਾਕਟਰਾਂ ਦਾ ਅੱਜ ਕੱਲ੍ਹ ਦੇ ਸਮੇਂ ਵਿੱਚ ਕੀ ਉਹਨਾਂ ਦੇ ਹਾਲਾਤ ਬਣੇ ਹੋਏ ਆ। ਆਪਾਂ ਇੱਕ ਦਿਨ ਅੱਗੇ ਵੀ ਸ਼ਾਇਦ ਬੇਨਤੀ ਕੀਤੀ ਸੀ, ਮੈਡੀਕਲ ਦੇ ਪ੍ਰਿੰਟ 500 ਰੁਪਈਆ ਲਿਖਿਆ ਹੁੰਦਾ ਤੇ ਦਵਾਈ 5 ਰੁਪਈਆਂ ਦੀ ਹੁੰਦੀ ਆ। ਪ੍ਰਿੰਟ 500, ਦਵਾਈ 50 ਦੀ ਬਣੀ ਹੋਣੀ। ਤੇ ਉਹ ਉੱਥੇ ਉਹ ਜਿੰਨਾ ਮਰਜ਼ੀ ਰਾਮ ਰਾਮ ਜਪੀ ਜਾਵੇ, ਜਿੰਨੇ ਮਰਜ਼ੀ ਅਖੰਡ ਪਾਠ ਕਰਾਈ ਜਾਵੇ, ਪ੍ਰਵਾਨ ਹੋ ਜਾਣਗੇ ਭਲਾ ਇਹੋ ਜਿਹੇ ਬੰਦੇ ਦੇ? ਜਿਹੜਾ ਬੰਦਾ ਹੁਣ ਟੀਕਾ 10 ਰੁਪਈਆਂ ਦਾ ਟੀਕਾ ਲੈ ਲਿਆ, ਉਹਦੇ ਕੋਲ 1000 ਰੁਪਈਆ ਲੈ ਲਿਆ, 1000 ਰੁਪਈਆ, 5 ਰੁਪਈਆਂ ਦਾ ਟੀਕਾ ਲਾ ਕੇ, 10 ਦਾ ਟੀਕਾ ਲਾ ਕੇ ਜਾਂ 50 ਦਾ ਟੀਕਾ ਲਾ ਕੇ ਲੈ ਲਿਆ ਕਿੰਨਾ? 1000। ਤੇ ਭਾਵੇਂ ਮੇਰੇ ਵਰਗੇ ਕੋਲੋਂ 20 ਅਰਦਾਸਾਂ ਕਰਵਾ ਲੇ, ਹੋ ਜਾਣਗੀਆਂ ਪ੍ਰਵਾਨ ਭਲਾ? ਕੀ ਉਹਨੇ ਰਾਮ ਰਾਮ ਜਪਿਆ, ਪ੍ਰਵਾਨ ਹੋ ਗਿਆ ਜੀ? ਸਮਝ ਵੇਖੋ, ਇਹੋ ਜਿਹੀਆਂ ਗੁਰੂ ਸਾਹਿਬ ਨੇ ਸਾਨੂੰ ਸੋਹਣਾ ਭਵਿੱਖ ਤੇ ਸੋਹਣਾ ਜੀਵਨ ਦਿੱਤਾ ਸੀ, ਪਰ ਨਾ ਤੇ ਆਹ ਜਿਹੜੀ ਵਿਚਾਰ ਕਿਸੇ ਨੂੰ ਕੋਈ ਵਿਰਲੇ ਨੇ ਭਾਗਾਂ ਵਾਲੇ ਜਿਨ੍ਹਾਂ ਨੂੰ ਵਾਕਿਆ ਵੀ ਸੱਚੇ, ਵਾਕਿਆ ਵੀ ਆਨੰਦ ਆ ਗਿਆ ਵੀ ਸਤਿਗੁਰਾਂ ਦੀ ਬਾਣੀ ਸੁਣੀ, ਭਾਈ ਸਾਹਿਬ ਜੀ ਨੇ ਕਥਾ ਕੀਤੀ, ਮਜ਼ਾ ਆ ਗਿਆ। ਤੇ ਜਿਹੜੇ ਬੰਦੇ ਇਹ ਲੁੱਟ ਖਸੁੱਟ ਕਰਦੇ ਆ, ਉਹ ਕਿਵੇਂ ਕਹਿਣਗੇ ਵੀ ਇਹ ਇਸ ਵਿਸ਼ੇ ਨੂੰ ਲੈ ਕੇ ਲੋਕ ਜਾਗਰੂਕ ਹੋਣ? ਉਹ ਕਹਿਣਗੇ ਭਲਾ ਵੀ ਲੋਕ ਜਾਗਣ? ਉਹ ਤੇ ਕਹਿੰਦੇ ਨੇ ਮੂਰਖ ਬਣੇ ਨੇ ਤੇ ਬਣੇ ਰਹਿਣ ਦਿਓ। ਆਖੋ ਸਤਨਾਮ। ਇਹਨਾਂ ਨੂੰ ਜਗਾਓ ਨਾ, ਜੇ ਜਾ ਕੇ ਸਾਡਾ ਬਿਜ਼ਨਸ, ਸਾਡਾ ਕਾਰੋਬਾਰ ਬੰਦ ਹੋ ਜਾਣਾ।
ਹੁਣ ਤੂੰ ਆਪਣੀ ਕਿਰਤ ਵਿਰਤ ਕਰਦਿਆਂ, ਆਪਣਾ ਬਿਜ਼ਨਸ ਕਰਦਿਆਂ, ਆਪਣਾ ਕਾਰੋਬਾਰ ਕਰਦਿਆਂ ਸਹੀ ਤਰੀਕੇ ਨਾਲ ਕਰ, ਨੇਕ ਦਿਲ ਦੇ ਨਾਲ ਕਰ, ਉਹਦੇ ਵਿੱਚ ਤੇਰਾ ਰਾਮ ਰਾਮ, ਵਾਹਿਗੁਰੂ ਵਾਹਿਗੁਰੂ, ਅੱਲਾ ਖੁਦਾ ਗੋਡ ਤੇਰੀ ਕਿਰਤ ਵਿੱਚ ਹੀ ਵਸਿਆ ਹੋਇਆ। ਆਖੋ ਸਤਨਾਮ। ਤੇ ਤੈਨੂੰ ਵੱਖਰਾ ਬੈਠ ਕੇ ਕਿਤੇ ਸਮਾਧੀ ਲਾਉਣ ਦੀ ਲੋੜ ਨਹੀਂ ਹੈ। ਗੁਰਮੁਖ ਪਿਆਰਿਓ, ਸਾਡਾ ਤੇ ਇਤਿਹਾਸ, ਚੜ੍ਹ ਗਏ ਸੀ ਨਾ ਅਸਮੇਰ ਪਰਬਤ ਤੇ ਜੋਗੀ, ਆਪਾਂ ਅਸਮੇਰ ਪਰਬਤ ਤੇ ਜੋਗੀ ਜਾ ਕੇ ਬਹਿ ਗਏ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਤੇ ਭਾਈ ਮਰਦਾਨਾ ਜੀ ਜਦੋਂ ਗਏ ਤੇ ਕਹਿੰਦੇ ਵੀ ਤੁਸੀਂ ਸਭ ਤੋਂ ਪਹਿਲਾਂ ਗੱਲ ਇਹ ਆ ਵੀ ਤੁਸੀਂ ਤੇ ਗ੍ਰਹਿਸਤੀ ਹੋ, ਇੱਕ ਤੇ ਗ੍ਰਹਿਸਤੀ ਹੋ, ਦੂਜਾ ਤੁਸੀਂ ਗੇਰੂ ਰੰਗ ਦੇ ਕੱਪੜੇ ਪਾਏ ਹੋਏ, ਭਾਵ ਸਾਧੂ ਵੀ ਬਣੇ ਤੇ ਗ੍ਰਹਿਸਤੀ ਵੀ ਬਣ ਗਏ। ਇਹ ਦੋਵੇਂ ਚੀਜ਼ਾਂ ਦਾ ਮੇਲ ਨਹੀਂ ਖਾਂਦੀਆਂ ਦੋਨੇ ਚੀਜ਼ਾਂ। ਉਹ ਜੋਗੀ ਕਹਿੰਦੇ ਨੇ ਵੀ ਜਾਂ ਤੇ ਗ੍ਰਹਿਸਤੀ ਬਣ ਜਾਓ ਜਾਂ ਫਿਰ ਸਾਧੂ ਬਣ ਜਾਓ, ਇੱਕ ਕੰਮ ਕਰੋ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਕਹਿੰਦੇ ਨੇ, ਜੇ ਤੁਸੀਂ ਗ੍ਰਹਿਸਤੀ ਹੋ ਗਏ ਤੇ ਤੁਹਾਨੂੰ ਰੱਬ ਨਹੀਂ ਮਿਲਣਾ। ਇਹ ਗੱਲ ਕੌਣ ਕਹਿੰਦੇ ਨੇ ਜੀ? ਜੋਗੀ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ, ਵੀ ਜੇ ਤੁਸੀਂ ਗ੍ਰਹਿਸਤੀ ਹੋ ਗਏ, ਵਿਆਹ ਕਰਵਾ ਲਿਆ, ਤੇ ਤੁਹਾਨੂੰ ਰੱਬ ਨਹੀਂ ਮਿਲਣਾ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ, ਭਾਈ ਵਿਆਹ ਗ੍ਰਹਿਸਤੀ ਹੋਣਾ ਮਾੜੀ ਗੱਲ ਹੈ? ਕਹਿੰਦੇ ਹਾਂ, ਗ੍ਰਹਿਸਤੀ ਬੰਦੇ ਨੂੰ ਰੱਬ ਨਹੀਂ ਮਿਲਦਾ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਉਹਨਾਂ ਨੂੰ ਕਹਿੰਦੇ, ਭਾਈ ਰੋਟੀ ਕਿੱਥੋਂ ਖਾਂਦੇ ਹੋ ਤੁਸੀਂ? ਕਹਿੰਦੇ ਰੋਟੀ ਅਸੀਂ ਘਰਾਂ ਦੇ ਵਿੱਚੋਂ ਮੰਗ ਕੇ ਲਿਆਉਂਦੇ ਆਂ ਤੇ ਉਹ ਰੋਟੀ ਪ੍ਰਸ਼ਾਦਾ ਅਸੀਂ ਜੋ ਸਾਨੂੰ ਗਜ਼ਾ ਮਿਲਦੀ ਹੈ, ਉਹ ਅਸੀਂ ਛਕ ਲੈਂਦੇ ਆਂ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ, ਭਾਈ ਜਿੰਨੀ ਗ੍ਰਹਿਸਤੀ ਪਰਿਵਾਰਾਂ ਨੂੰ ਤੁਸੀਂ ਮਾੜਾ ਕਹਿੰਦੇ ਹੋ, ਉਹਨਾਂ ਦੇ ਘਰ ਵਿੱਚ ਤਿਆਰ ਹੋਇਆ ਭੋਜਨ ਤੁਹਾਨੂੰ ਮਿਲ ਜਾਂਦਾ ਤੇ ਉਹ ਪਵਿੱਤਰ ਹੋ ਜਾਂਦਾ, ਤੇ ਉਸੇ ਪਰਿਵਾਰਾਂ ਨੂੰ ਤੁਸੀਂ ਮਾੜਾ ਕਹਿੰਦੇ ਹੋ ਤੇ ਫਿਰ ਤੁਸੀਂ ਕਿ ਪਵਿੱਤਰ ਕਿਵੇਂ ਹੋ ਗਏ? ਅੱਖਾਂ ਖੁੱਲ੍ਹ ਗਈਆਂ ਉਹਨਾਂ ਦੀਆਂ, ਦਿਮਾਗ ਖੁੱਲ੍ਹ ਗਿਆ। ਬਾਬੇ ਨਾਨਕ ਨੇ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਉਹਨਾਂ ਜੋਗੀਆਂ ਨੂੰ ਬਾਹੋਂ ਫੜਿਆ, ਅਸਮੇਰ ਪਰਬਤ ਤੋਂ ਥੱਲੇ ਲਾਹ ਲਿਆਏ ਵੀ ਥੱਲੇ ਆਣ ਕੇ ਭਾਈ ਗ੍ਰਹਿਸਥ ਪਰਿਵਾਰ ਵਿੱਚ ਰਹਿ ਕੇ, ਆਪਣੇ ਪਰਿਵਾਰ ਨੂੰ ਪਾਲ ਕੇ, ਆਪਣੇ ਬੱਚਿਆਂ ਦੀਆਂ ਜ਼ਿੰਮੇਵਾਰੀਆਂ ਨਿਭਾ ਕੇ ਤੁਸੀਂ ਰੱਬ ਨੂੰ ਪਾ ਸਕਦੇ ਹੋ। ਆਖੋ ਸਤਨਾਮ। ਹੁਣ ਉੱਥੇ ਕੀ ਕਹਿੰਦੇ ਨੇ ਪਾਤਸ਼ਾਹ, ਗੁਰੂ ਸਾਹਿਬ ਕਹਿੰਦੇ ਨੇ, ਕਹਿੰਦੇ ਘਰ ਬੈਠਿਆਂ ਸਹੁ ਪਾਈਏ। ਸਹੁ ਦਾ ਮੀਨ, ਸਹੁ ਮੀਨਜ਼ ਰੱਬ, ਪਰਮੇਸ਼ਰ, ਪਤੀ। ਘਰ ਬੈਠਿਆਂ ਸਹੁ ਪਾਈਐ ਜੇ ਨੀਅਤ ਰਾਸ ਕਰੇ। ਰਾਸ ਮੀਨਜ਼ ਜੀ ਸ਼ੁੱਧ, ਸਮਝਦੇ ਆਪਾਂ ਨਾ। ਪਾਤਸ਼ਾਹ ਕਹਿੰਦੇ ਘਰ ਬੈਠਿਆਂ ਰੱਬ ਮਿਲ ਜੂ, ਗ੍ਰਹਿਸਥ ਵਿੱਚ ਰਹਿ ਕੇ ਤੈਨੂੰ ਰੱਬ ਦੀ ਪ੍ਰਾਪਤੀ ਹੋ ਜੂ, ਪਰ ਜੇ ਤੇਰਾ ਮਨ ਸਾਫ਼ ਹੋ ਜਾਵੇ ਤਾਂ। ਆਖੋ ਸਤਨਾਮ।
ਤੇ ਜੇ ਤੇਰਾ ਮਨ ਹੀ ਨਹੀਂ ਸਾਫ਼, ਭਾਵੇਂ ਸੁਮੇਰ ਪਰਬਤ ਤੇ ਚੜ੍ਹ ਜਾ ਤੇ ਭਾਵੇਂ 68 ਤੀਰਥਾਂ ਦਾ ਇਸ਼ਨਾਨ ਕਰ ਲਾ, ਜੇ ਤੇਰਾ ਮਨ ਨਹੀਂ ਸਾਫ਼ ਤੇ ਗੁਰਮੁਖ ਪਿਆਰਿਆ ਤੈਨੂੰ ਰੱਬ ਕਿਤੇ ਵੀ ਨਹੀਂ ਮਿਲਣਾ। ਆਖੋ ਸਤਨਾਮ। ਰੱਬ ਕਿੱਥੇ ਹੈ? ਰੱਬ ਤੇਰੇ ਅੰਦਰ ਬੈਠਾ।
ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ।
ਕਹਿੰਦੇ ਦੇਖ ਉਸ ਪਰਮੇਸ਼ਰ ਦਾ ਰੰਗ ਦੇਖ, ਕਹਿੰਦੇ ਤੂੰ ਲੱਭਦਾ ਫਿਰਦਾ, ਕਹਿੰਦੇ ਦਮ ਦਮ ਮੀਨਜ਼ ਸਾਹ, ਕਹਿੰਦੇ ਵੇਖ ਉਹ ਇੱਕ ਇੱਕ ਸਾਹ ਤੇਰੇ ਅੰਦਰੋਂ ਸੰਭਾਲਣਾ ਕਰਦਾ, ਸਵਾਸ ਸਵਾਸ ਉਸ ਨੂੰ ਚੇਤਦਾ, ਇੱਕ ਵੀ ਸਵਾਸ ਤੇਰਾ ਖਾਲੀ ਨਾ ਜਾਵੇ। ਆਖੋ ਸਤਨਾਮ। ਹਰ ਇੱਕ ਸਾਹ ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਇੱਕ ਵੀ ਦਮ ਸਾਹ ਉਹਨੂੰ ਚੇਤੇ ਕਰਨ ਤੋਂ ਬਗੈਰ ਨਾ ਜਾਵੇ, ਇੱਕ ਵੀ ਸਾਹ। ਇੱਕ ਹੋਰ ਵੇਖੋ, ਪਰਮੇਸ਼ਰ ਦੀ ਸਾਡੇ ਤੇ ਕਿੰਨੀ ਕਿਰਪਾ, ਕਿੰਨੀ ਰਹਿਮਤ ਹੈ, ਕਿੰਨੀ ਸਾਡੇ ਤੇ ਉਹਨੇ ਕਿਰਪਾ, ਸਾਡੇ ਤੇ ਦਿਆਲੂ ਕਿੱਡਾ ਵੱਡਾ। ਤੇ ਅਸੀਂ ਸਾਹ ਲੈਂਦੇ ਆ ਤੇ ਕਦੀ ਅਸੀਂ ਸੋਚ ਕੇ ਨਹੀਂ ਸਾਹ ਲੈਂਦੇ ਵੀ ਮੈਂ ਅੰਦਰ ਨੂੰ ਖਿੱਚਾਂ ਕਿ ਨਾ ਖਿੱਚਾਂ, ਬਾਹਰ ਨੂੰ ਛੱਡਾਂ ਕਿ ਨਾ ਛੱਡਾਂ। ਕੁਦਰਤੀ ਤੌਰ ਤੇ ਸਾਹ ਆਈ ਵੀ ਜਾ ਰਿਹਾ ਤੇ ਸਾਹ ਜਾਈ ਵੀ ਜਾ ਰਿਹਾ। ਇਹ ਉਹਦੀ ਕਿਰਪਾ ਹੀ ਆ, ਇੱਕ ਇੱਕ ਸਾਹ। ਤੇ ਪਿੱਛੇ ਜਿਹੇ ਜਦੋਂ ਆਕਸੀਜਨ ਦੀ ਕਮੀ ਹੋ ਗਈ ਸੀ ਤੇ ਸਿਲੰਡਰ ਨਹੀਂ ਸੀ ਮਿਲਦੇ, ਜਦੋਂ ਕਰੋਨਾ ਕਾਲ ਵਿੱਚ ਸਿਲੰਡਰ ਨਹੀਂ ਸੀ ਮਿਲਦੇ ਹੁੰਦੇ, ਕਿੰਨੇ ਮਹਿੰਗੇ ਸਿਲੰਡਰ ਵਿਕੇ ਉਦੋਂ, ਆਕਸੀਜਨ ਵਾਲੇ ਸਿਲੰਡਰ ਮਹਿੰਗੇ ਵਿਕੇ। ਇੱਕ ਇੱਕ ਸਾਹ, ਜੇ ਬੰਦੇ ਨੂੰ ਸਾਹ, ਬਣਾਉਟੀ ਸਾਹ ਦੇਣਾ ਹੋਵੇ ਡਾਕਟਰ ਨੇ, ਲੱਖਾਂ ਰੁਪਈਆ ਬਟੋਰ ਲੈਂਦਾ। ਆਖੋ ਸਤਨਾਮ। ਬਣਾਉਟੀ ਸਾਹ ਦੇਣਾ ਹੋਵੇ, ਹਨਾ, ਆਕਸੀਜਨ ਲਾ ਕੇ ਲੱਖਾਂ ਰੁਪਈਏ ਲੈ ਲੈਂਦਾ ਇੱਕ ਦਿਨ ਦੇ। ਤੇ ਉਹ ਮਾਲਕ, ਉਹ ਪਰਮੇਸ਼ਰ, ਉਹ ਵਾਹਿਗੁਰੂ ਸਾਨੂੰ ਕਿੰਨੇ ਸਾਹ ਐਵੇਂ ਦੇਈ ਜਾਂਦਾ। ਜੇ ਸਾਡੀ ਉਮਰ ਮੰਨ ਲਓ 50 ਸਾਲ ਹੋ ਗਈ ਆ ਤੇ 50 ਸਾਲ ਹੋ ਗਏ ਸਾਨੂੰ ਸਾਹ ਦੇ ਰਿਹਾ, ਰਾਤ ਵੀ ਦਿਨੇ ਵੀ, ਤੇ ਅਸੀਂ ਅਕਿਰਤ ਘਣ, ਅਸੀਂ ਉਹਨੂੰ ਯਾਦ ਹੀ ਨਹੀਂ ਕਰਦੇ। ਆਖੋ ਸਤਨਾਮ। ਅਸੀਂ ਤਾਂ ਉਹਨੂੰ ਯਾਦ ਹੀ ਨਹੀਂ ਕਰਦੇ, ਅਸੀਂ ਤਾਂ ਉਹਨੂੰ ਚੇਤੇ ਹੀ ਨਹੀਂ ਕਰਦੇ। ਅਸੀਂ ਜਿਹੜਾ ਬਣਦਾ ਉਹ ਸਾਨੂੰ ਸਾਹ ਦੇ ਰਿਹਾ, ਅਸੀਂ ਸਾਹਾਂ ਦਾ ਦਸਵੰਧ ਉਹਨੂੰ ਦਿੰਦੇ ਹੀ ਨਹੀਂ। ਸਾਹਾਂ ਦਾ ਦਸਵੰਧ ਵੀ ਬਣਦਾ ਨਾ ਵੀ ਅਸੀਂ ਜਿੰਨੇ ਸਾਹ ਲੈ ਰਹੇ ਆ, ਉਹ ਕੁਝ ਸਾਹ ਮਾਲਕ ਦੇ ਲੇਖੇ ਵਿੱਚ ਲਾਉਣੇ ਹੁੰਦੇ ਆ। ਮੇਰੇ ਪਾਤਸ਼ਾਹ ਕਹਿੰਦੇ ਫਿਰ ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ।
ਜਨਮ ਮਰਨ ਕਾ ਭਉ ਗਿਆ, ਜੀਵਨ ਪਦਵੀ ਪਾਏ।
ਸਤਿਗੁਰੂ ਕਹਿੰਦੇ ਇਸ ਤਰ੍ਹਾਂ ਭਾਈ ਜਨਮ ਤੇ ਮਰਨ ਦਾ ਭਉ, ਡਰ ਖਤਮ ਹੋ ਜਾਂਦਾ। ਜੇ ਤੂੰ ਹਰ ਇੱਕ ਸਾਹ ਦੇ ਨਾਲ ਰੱਬ ਨੂੰ ਯਾਦ ਕਰੇ, ਪਰਮੇਸ਼ਰ ਤੇਰੇ ਅੰਦਰ ਵਸ ਜਾਵੇ, ਵਾਹਿਗੁਰੂ ਤੇਰੇ ਅੰਦਰ ਟਿਕ ਜਾਵੇ, ਫੀਡ ਹੋ ਜਾਵੇ, ਪਾਤਸ਼ਾਹ ਕਹਿੰਦੇ ਤੈਨੂੰ ਜਨਮ ਤੇ ਮਰਨ ਦਾ ਡਰ ਖਤਮ ਹੋ ਜੂ। ਆਖੋ ਸਤਨਾਮ। ਜਨਮ ਮਰਨ ਕਾ ਭਉ। ਬੰਦੇ ਨੂੰ ਡਰ ਕਾਹਦਾ ਹੁੰਦਾ? ਸਭ ਤੋਂ ਵੱਧ ਡਰ ਕਾਹਦਾ ਜੀ? ਮੌਤ ਦਾ ਹੀ ਡਰ ਆ। ਹਰ ਬੰਦਾ ਮੌਤ ਦੇ ਡਰ ਦੇ ਕੇ ਤੇ ਸਾਨੂੰ ਲੁੱਟਿਆ ਵੀ ਗਿਆ। ਆਪਾਂ ਕਈ ਵਾਰੀ ਇਸ ਵਿਸ਼ੇ ਤੇ ਵੀ ਬੇਨਤੀ ਕੀਤੀ ਆ, ਮੌਤ ਦਾ ਡਰਾਵਾ ਦੇ ਕੇ ਮੇਰੇ ਵਰਗਿਆਂ ਬਾਬਿਆਂ ਨੇ ਲੁੱਟਿਆ ਵੀ, ਹਨਾ, ਮੌਤ ਦਾ ਡਰਾਵਾ ਦੇ ਕੇ। ਤੇ ਜਿਹੜੇ ਬੰਦੇ ਨੂੰ ਮੌਤ ਦਾ ਡਰ ਹੀ ਹੈ ਨਹੀਂ, ਹੁਣ ਆਪਾਂ ਪਿੱਛੇ ਦਿਨ ਮਨਾ ਕੇ ਹਟੇ ਆ ਨਾ, ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਡਰਾਵਾ ਦਿੰਦੇ ਸੀ ਨਾ, ਕਾਹਦਾ ਡਰਾਵਾ? ਮੌਤ ਦਾ। ਡਰੇ ਨਹੀਂ, ਭਉ ਹੀ ਹੈ ਨਹੀਂ ਸੀ। ਕਿਉਂ ਨਹੀਂ? ਕਿਉਂਕਿ ਉਹ ਗੁਰੂ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜੇ ਹੋਏ ਸੀ। ਆਖੋ ਸਤਨਾਮ। ਪਹਿਲਾਂ ਤੋਂ ਜੁੜੇ ਸੀ। ਮੋਤੀ ਰਾਮ ਮਹਿਰੇ ਨੂੰ ਜਦੋਂ ਮਾਤਾ ਜੀ ਦੀ ਸੰਗਤ ਹੋ ਗਈ, ਥੋੜਾ ਜਿਹਾ ਸਮਾਂ ਸੰਗਤ ਹੋਈ ਤੇ ਡਰਾਵਾ ਦਿੰਦੇ ਨੇ ਕਾਹਦਾ? ਮੌਤ ਦਾ। ਡਰਿਆ ਨਹੀਂ, ਕਿਉਂਕਿ ਗੁਰੂ ਦਾ ਪਤਾ ਲੱਗ ਗਿਆ, ਰੱਬ ਦਾ ਪਤਾ ਲੱਗ ਗਿਆ ਵੀ ਮੌਤ ਤਾਂ ਭਾਈ ਇੱਕ ਨਾ ਇੱਕ ਦਿਨ ਆਉਣੀ ਆ। ਆਖੋ ਸਤਨਾਮ। ਮੈਂ ਨਾ ਇੱਕ ਦਿਨ ਵੀਡੀਓ 'ਚ ਦੇਖ ਰਿਹਾ ਸੀ, ਇੱਕ ਮਾਤਾ ਬਜ਼ੁਰਗ ਕਹਿੰਦੀ ਮੇਰੀ ਉਮਰ ਇੰਨੀ ਹੋ ਗਈ। ਪੱਤਰਕਾਰ ਉਹਨੂੰ ਪੁੱਛਦਾ, ਮਾਤਾ ਤੇਰੀ ਉਮਰ ਕਿੰਨੀ ਹੋ ਗਈ? ਕਹਿੰਦੀ ਉਮਰ ਤੇ ਭਰਾਵਾ ਮੇਰੀ ਬਹੁਤ ਹੋ ਗਈ ਆ, ਰੱਬ ਨੂੰ ਪਤਾ ਨਹੀਂ ਕਿਉਂ ਮੇਰੀ ਲੋੜ ਨਹੀਂ ਹੈਗੀ, ਕਹਿੰਦੀ ਮੈਨੂੰ ਲਿਜਾਂਦਾ ਹੀ ਨਹੀਂ। ਕਹਿੰਦੀ ਮੈਨੂੰ ਲਿਜਾਂਦਾ ਹੀ ਨਹੀਂ। ਕਹਿੰਦੀ ਮੈਂ ਜਾਣਾ ਚਾਹੁੰਦੀ ਆ, ਉਹ ਕਹਿੰਦੀ ਮੈਨੂੰ ਲਿਜਾਂਦਾ ਹੀ ਨਹੀਂ। ਕਹਿੰਦੀ ਮੈਨੂੰ ਲਿਜਾਂਦਾ ਪਤਾ ਨਹੀਂ ਕਿਉਂ ਨਹੀਂ ਆ। ਕਹਿੰਦੀ ਮੇਰੀ ਲੋੜ ਹੀ ਨਹੀਂ ਕਹਿੰਦੀ ਉਹਨੂੰ। ਕਹਿੰਦੀ ਇੰਨੀ ਮੈਂ ਮਾੜੀ ਆ। ਤੇ ਕਹਿੰਦਾ ਉਹ ਮਾਤਾ ਲੋਕੀ ਤੇ ਡਰਦੇ ਨੇ ਮੌਤ ਤੋਂ, ਤੈਨੂੰ ਡਰ ਨਹੀਂ? ਕਹਿੰਦੀ ਨਾ ਨਾ, ਕਹਿੰਦੀ ਮੈਂ ਤੇ ਖੁਦ ਕਹਿੰਦੀ ਆ ਵੀ ਮੈਨੂੰ ਮੌਤ ਆ ਜਾਵੇ। ਆਖੋ ਸਤਨਾਮ। ਇਹੋ ਜਿਹੇ ਗੁਰਮੁਖ ਪਿਆਰੇ। ਤੇ ਜੇ ਉਹਨੂੰ ਬਾਣੀ ਬਾਰੇ ਪੁੱਛਿਆ ਪੱਤਰਕਾਰ ਨੇ, ਉਹ ਕਹਿੰਦੀ ਮੈਂ ਬਾਣੀ ਅੱਜ ਵੀ, ਕਹਿੰਦੀ ਮੈਂ ਬਾਣੀ, ਪੰਜਾਂ ਬਾਣੀਆਂ ਦਾ ਪਾਠ, ਸੁਖਮਨੀ ਸਾਹਿਬ ਦਾ ਪਾਠ, ਸਿਮਰਨ, ਗੁਰੂ ਘਰ ਕਹਿੰਦੀ ਅੱਜ ਵੀ ਜਾਨੀ ਆ ਕਹਿੰਦੀ। ਆਖੋ ਸਤਨਾਮ। ਬਜ਼ੁਰਗ ਮਾਤਾ, 90 ਸਾਲ, 95 ਸਾਲ ਦੀ ਉਹਦੀ ਉਮਰ, ਕਹਿੰਦੀ ਅੱਜ ਵੀ ਮੈਂ ਗੁਰੂ ਘਰ ਜਾਣਾ ਹੀ ਜਾਣਾ, ਜਾਨੀ ਆ। ਤੇ ਜਿਹਦੇ ਅੰਦਰ ਵਸ ਗਿਆ, ਪਾਤਸ਼ਾਹ ਕਹਿੰਦੇ ਇਹਦੇ ਅੰਦਰੋਂ ਜਨਮ ਮਰਨ ਕਾ ਭਉ ਗਿਆ। ਅਗਲੇ ਬੰਨੇ ਪੰਕਤੀ ਕੀ, ਜੀਵਨ ਪਦਵੀ ਪਾਏ, ਉਹਨੂੰ ਉੱਚੀ ਪਦਵੀ ਮਿਲ ਗਈ ਭਾਈ। ਭਉ ਤੇ ਖਤਮ ਹੋਣਾ ਹੀ ਸੀ ਜਨਮ ਮਰਨ ਦਾ, ਪਦਵੀ ਵੀ ਉੱਚੀ ਮਿਲ ਗਈ।
ਨਾਨਕ ਇਹ ਮਰਤਬਾ ਤਿਸਨੂੰ ਦੇ ਜਿਸਨੂੰ ਕਿਰਪਾ ਕਰੇ ਰਜਾਏ।
ਮਰਤਬਾ ਫਾਰਸੀ ਦਾ ਸ਼ਬਦ ਆ ਜੀ, ਮਰਤਬਾ ਫਾਰਸੀ ਦਾ ਸ਼ਬਦ ਆ, ਰੁਤਬਾ। ਮਰਤਬੇ ਦਾ ਭਾਵ ਅਰਥ ਕੀ ਆ ਜੀ? ਰੁਤਬਾ, ਅਹੁਦਾ। ਪਾਤਸ਼ਾਹ ਕਹਿੰਦੇ, ਨਾਨਕ ਇਹ ਮਰਤਬਾ ਤਿਸ ਨੂੰ ਦੇ, ਇਹ ਉੱਚਾ ਅਹੁਦਾ ਉਹਨੂੰ ਮਿਲਦਾ ਜਿਸ ਨੂੰ ਕਿਰਪਾ ਕਰੇ ਰਜਾਏ। ਰਜਾਏ ਦਾ ਭਾਵ ਅਰਥ ਕੀ ਹੁੰਦਾ ਜੀ? ਰਜਾ ਵਿੱਚ ਰਹਿਣਾ, ਹੁਕਮ ਵਿੱਚ ਰਹਿਣਾ। ਜਿਹੜਾ ਮਾਲਕ ਦੇ ਹੁਕਮ ਵਿੱਚ ਰਹਿੰਦਾ, ਵਾਹਿਗੁਰੂ ਦੇ ਹੁਕਮ ਵਿੱਚ ਰਹਿੰਦਾ, ਇਹ ਰੁਤਬਾ, ਪਦਵੀ ਉਹਨੂੰ ਮਿਲਦੀ ਆ, ਆਮ ਬੰਦੇ ਨੂੰ ਨਹੀਂ ਮਿਲਦੀ। ਜੇ ਅਸੀਂ ਵੀ ਮਾਲਕ ਦੇ ਹੁਕਮ ਵਿੱਚ ਰਹੀਏ, ਉਹਦੇ ਮਾਲਕ ਦੇ ਭਾਣੇ ਵਿੱਚ ਰਹੀਏ, ਤੇ ਗੁਰਮੁਖ ਪਿਆਰੋ, ਇੱਕ ਤੇ ਰੱਬ ਦਾ ਨਾਮ ਵੀ ਜਪ ਰਹੇ ਆ, ਇੱਕ ਸਾਨੂੰ ਵੀ ਇਹ ਪਦਵੀ ਪ੍ਰਾਪਤ, ਇੱਕ ਨਾ ਇੱਕ ਦਿਨ ਇਹ ਪਦਵੀ ਪ੍ਰਾਪਤ ਸਾਨੂੰ ਹੋ ਜਾਵੇਗੀ। ਸਤਿਗੁਰੂ ਸਾਡੇ ਤੇ ਵੀ ਕਿਰਪਾ ਕਰਨਗੇ, ਸਾਡੇ ਤੇ ਵੀ ਰਹਿਮਤ ਕਰਨਗੇ, ਸਾਨੂੰ ਵੀ ਇਹ ਉੱਚੀ ਪਦਵੀ, ਜਿਹੜਾ ਸਾਡੇ ਅੰਦਰੋਂ ਵੀ ਜਨਮ ਮਰਨ ਦਾ ਭਉ ਖਤਮ ਹੋ ਜਾਵੇ ਤੇ ਮਾਲਕ ਦਾ, ਸੱਚੇ ਪਾਤਸ਼ਾਹ ਦਾ ਨਾਮ ਸਿਮਰਨ ਸਾਡੇ ਅੰਦਰ, ਮਨ ਅੰਦਰ ਟਿਕ ਜਾਵੇ, ਫੀਡ ਹੋ ਜਾਵੇ, ਅੰਦਰ ਆਣ ਕੇ ਵਸ ਜਾਵੇ। ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਅੱਜ ਸਿੰਘ ਨੂੰ ਕਿਹਾ ਸੀ, ਮੈਂ ਕਿਹਾ ਤੂੰ ਵੀ ਨਾਲ ਹਾਜ਼ਰੀ ਭਰਿਆ ਕਰ, ਸਹਿਜੇ ਸਹਿਜੇ ਤਿਆਰ ਕਰੀਏ, ਇਦਾਂ ਹੀ ਕਥਾਵਾਚਕ ਬਣਨਗੇ। ਤੇ ਜਦੋਂ ਇਹ ਰਹਿਰਾਸ ਕਰਦੇ ਆ, ਫਿਰ ਇਹ ਚਲੇ ਜਾਂਦੇ ਆ ਉੱਥੇ ਉੱਧਰ, ਇੰਨੇ ਨਾਲ ਬੈਠੇ ਵੀ ਰਹਿਣਗੇ ਨਾਲੇ, ਹਨਾ। ਦੋ ਕੰਮ ਹੋ ਗਏ, ਨਾਲੇ ਤੇ ਬਾਣੀ ਪੜ੍ਹੂ ਤੇ ਇਹਨੂੰ ਮਤਲਬ ਇਹਦੇ ਧਿਆਨ ਵਿੱਚ ਦੀ ਲੰਘ ਗਿਆ ਸ਼ਬਦ, ਹਨਾ, ਧਿਆਨ ਵਿੱਚ ਦੀ, ਸੁਰਤ ਵਿੱਚ ਦੀ ਲੰਘ ਗਿਆ ਇਹਦੇ ਵੀ। ਆਉਣ ਵਾਲੇ ਸਮੇਂ ਦੇ ਵਿੱਚ ਇਹ ਸ਼ਬਦ ਇਹਦੇ ਕੋਲ ਵਿਸਰੂ ਨਹੀਂ, ਕਿਉਂਕਿ ਇਹਨੇ ਨਾਲ ਅਰਥ ਵੀ ਕਰ ਲਏ, ਨਾਲ ਪੜ੍ਹ ਵੀ ਲਿਆ। ਤੁਹਾਡਾ ਆਸ਼ੀਰਵਾਦ ਚਾਹੀਦਾ। ਪ੍ਰਬੰਧਕ ਸਾਡੇ ਬਹੁਤ ਚੰਗੇ ਨੇ, ਬਹੁਤ ਚੰਗੇ ਨੇ। ਸਤਿਗੁਰੂ ਕਿਰਪਾ ਕਰ, ਕਿਉਂਕਿ ਦੇਖੋ ਬੱਚੇ ਇਹ ਤੁਹਾਡੇ ਆ, ਆਪਾਂ ਤਿਆਰ ਕਰਨੇ ਆ। ਆਪਾਂ ਕਿਸੇ ਕਹਿੰਦੇ ਹੋਰ ਬੱਚੇ ਵੀ ਆਉਣ ਸਾਡੇ ਕੋਲ, ਅਸੀਂ ਤਿਆਰ ਕਰੀਏ ਬੱਚਿਆਂ ਨੂੰ, ਬਾਣੀ ਸਿੱਖਣ, ਨਿਤਨੇਮ ਸਿੱਖਣ, ਬਾਣੀ ਸੰਥਿਆ ਕਰਵਾਈਏ, ਤਾਂ ਜੋ ਸਾਡੇ ਬੱਚੇ ਜਿਹੜੇ ਗੁਰੂ ਗੁਰਬਾਣੀ ਦੇ ਨਾਲ ਜੁੜ ਜਾਣ। ਸਤਿਗੁਰੂ ਕਿਰਪਾ ਕਰਨ। ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਹੋਈਆਂ ਗਲਤੀਆਂ ਦੀ ਖਿਮਾ। ਪਾਤਸ਼ਾਹ ਜੀ ਦੇ ਚਰਨਾਂ ਅੰਦਰ ਝੁਕਾਓ ਸੀਸ, ਬੁਲਾਓ ਫਤਿਹ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।